ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮੁਕੇਰੀਆਂ ਦੇ ਪਿੰਡ ਮਨਸੂਰਪੁਰ 'ਚ ਰੇਡ ਕਰਨ ਗਈ ਹੁਸ਼ਿਆਰਪੁਰ CIA staff ਦੇ ਇੱਕ ਨੌਜਵਾਨ ਮੁਲਾਜ਼ਮ ਦੀ ਗੋਲੀ ਲੱਗਣ ਕਾਰਨ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਗੰਭੀਰ ਹਾਲਤ ਵਿੱਚ ਨੌਜਵਾਨ ਅੰਮ੍ਰਿਤਪਾਲ, ਜੋ ਕਿ ਸੀਨੀਅਰ ਕਾਂਸਟੇਬਲ ਹੈ, ਉਸ ਨੂੰ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਅੱਜ ਹੁਸ਼ਿਆਰਪੁਰ CIA staff ਦੀ ਟੀਮ ਮੁਕੇਰੀਆਂ ਦੇ ਪਿੰਡ ਮਨਸੂਰਪੁਰ 'ਚ ਰੇਡ ਕਰਨ ਗਈ ਸੀ ਤੇ ਇਸ ਦੌਰਾਨ CIA staff ਦੇ ਮੁਲਾਜ਼ਮ ਤੇ ਇੱਕ ਵਿਅਕਤੀ ਵੱਲੋਂ ਗੋਲੀ ਚਲਾ ਦਿੱਤੀ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਪੁਲਿਸ ਨੂੰ ਨਾਜਾਇਜ਼ ਅਸਲੇ ਦੀ ਖਬਰ ਸੀ ਤੇ ਜਦੋਂ ਹੁਸ਼ਿਆਰਪੁਰ CIA staff ਦੀ ਇੱਕ ਟੀਮ ਰੇਡ ਕਰਨ ਪਹੁੰਚਦੀ ਹੈ ਤਾਂ ਰਾਣਾ ਨਾਮ ਦੇ ਵਿਅਕਤੀ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਗੋਲੀ ਅੰਮ੍ਰਿਤਪਾਲ ਦੇ ਲੱਗਦੀ ਹੈ, ਜਿਸ ਤੋਂ ਤੁਰੰਤ ਬਾਅਦ ਉਸ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ।
ਇਹ CIA staff Hoshiarpur ਤੋਂ ਇੱਕ ਰੇਡਿੰਗ ਟੀਮ ਅੱਜ ਪਿੰਡ ਮਨਸੂਰਪੁਰ ਮੁਕੇਰੀਆਂ ਆਈ ਸੀ, ਜਿੱਥੇ ਇੱਕ ਵੈਪਨ ਦੀ ਇਨਫੋਰਮੇਸ਼ਨ ਸੀ। ਤਾਂ ਉੱਥੇ ਜਦੋਂ ਰੇਡ ਕੀਤਾ ਹੈ, ਉਹ ਜਿਹੜਾ ਅਕਿਊਜ਼ ਸੀਗਾ ਰਾਣਾ ਮਨਸੂਰਪੁਰ ਤੋਂ, ਉਹਨੇ ਇੱਕ ਬੁਲੇਟ ਫਾਇਰ ਕੀਤਾ ਸਾਡੇ ਮੁਲਾਜ਼ਮ ਤੇ। ਉਹ ਬੁਲੇਟ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਸੀਨੀਅਰ ਕਾਂਸਟੇਬਲ ਹੈ, ਉਸਦੇ ਲੱਗੀ ਔਰ ਜਿਸਦਾ ਕਿ ਇੱਥੇ ਇਲਾਜ ਚੱਲ ਰਿਹਾ ਸੀ ਤੇ ਉਹ ਬਹੁਤ ਕ੍ਰਿਟੀਕਲ ਕੰਡੀਸ਼ਨ ਹੈ।
ਹੁਣ ਕਿੱਦਾਂ ਜਿਸ ਬੰਦਾ ਅਕਿਊਜ਼ ਸੀਗਾ ਜੀ, ਇਸ਼ਤਿਹਾਰੀ ਕੋਈ ਹੈਗਾ ਜੀ ਬੰਦਾ ਕੀ ਉਹਦੀ?
ਉਹ ਤੁਹਾਨੂੰ ਬਾਅਦ ਚ ਦੱਸਾਂਗੇ।
ਅੱਛਾ ਜੀ, ਮੌਜੂਦਾ ਕੀ ਹਾਲਾਤ ਨੇ ਆਪਣੇ ਕਾਂਸਟੇਬਲ ਦੇ?
ਕ੍ਰਿਟੀਕਲ ਹੈਗਾ ਵੀ ਸਿਚੁਏਸ਼ਨ ਜਿਹੜੀ ਹੈ ਔਰ ਇਲਾਜ ਚੱਲ ਰਿਹਾ।
ਅੱਜ ਕੋਈ ਇਹ ਹਸਪੀਟਲ ਕੇਸ ਹੈ, ਕੀ ਹੈ?
ਪੇਸ਼ੈਂਟ ਕੋਈ ਗੈਂਗਸਟਰ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਅਤੇ ਪੇਸ਼ੈਂਟ ਸਾਡੇ ਹਸਪੀਟਲ ਪਹੁੰਚਿਆ। ਪੇਸ਼ੈਂਟ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਸੀਗਾ, ICU ਵਿੱਚ ਪ੍ਰੈਜ਼ੈਂਟਲੀ ਆਪਾਂ ਉਹਨੂੰ ਦੇਖ ਰਹੇ ਹਾਂ, ਠੀਕ ਹੈ।
ਓਕੇ ਜੀ, thank you.
We at GNA University see potential in everyone and everything around us. We drive innovation and entrepreneurship. We groom competent global citizens to affect positive change around them.